ਸਾਡੇ ਐਸਸੀ ਬੱਚਿਆਂ ਦੀ ਹਾਇਰ ਐਜੂਕੇਸ਼ਨ ਦੇ ਨਾਲ, ਈਵਨ ਐਸਸੀ ਬੱਚੇ, ਬੀਸੀ ਬੱਚੇ, ਮਾਈਨੋਰਿਟੀਜ਼ ਦੇ ਨਾਲ ਰਿਲੇਟਡ ਬੱਚੇ, ਜੋ ਅੰਬੇਦਕਰ ਇੰਸਟੀਚਿਊਟ ਸਾਡੇ ਕੋਲ ਹੈ ਮੋਹਾਲੀ ਦੇ ਵਿੱਚ, ਉਹਦੇ ਵਿੱਚ ਅਸੀਂ ਪਹਿਲਾਂ ਵੀ ਟ੍ਰੇਨਿੰਗਸ ਤਾਂ ਦਿੰਦੇ ਹੀ ਰਹਿੰਦੇ ਸੀ, ਪਰ ਹੁਣ ਅਸੀਂ ਜੋ ਚੇਂਜਸ ਕੀਤੀਆਂ, ਉਹਦੇ ਵਿੱਚ ਅਸੀਂ ਕਰੈਸ਼ ਕੋਰਸਸ ਪੀਸੀਐਸ ਲਈ ਸ਼ੁਰੂ ਕਰਨ ਜਾ ਰਹੇ ਹਾਂ। 17 ਸਤੰਬਰ ਤੋਂ ਲੈ ਕੇ 26 ਸਤੰਬਰ ਤੱਕ ਚਾਹੇ ਆਫਲਾਈਨ ਚਾਹੇ ਈਮੇਲ ਰਾਹੀਂ ਬੱਚੇ ਅਪਲਾਈ ਕਰ ਸਕਦੇ ਹੈ। 30 ਸਤੰਬਰ ਨੂੰ ਇੱਕ ਐਂਟਰੈਂਸ ਟੈਸਟ ਲਵਾਂਗੇ, ਉਹਦੇ ਬੇਸ ਤੇ ਅਸੀਂ ਮੈਰਿਟ ਬਣਾ ਕੇ 40 ਬੱਚਿਆਂ ਨੂੰ ਇਸ ਕਰੈਸ਼ ਕੋਰਸ ਦੇ ਵਿੱਚ ਐਡਮਿਸ਼ਨ ਦਵਾਂਗੇ। 2 ਮਹੀਨੇ ਦਾ ਇਹ ਕਰੈਸ਼ ਕੋਰਸ ਹੋਏਗਾ ਜੀ, ਅਕਤੂਬਰ 3 ਤੋਂ ਦਸੰਬਰ 2 ਤੱਕ। ਪਹਿਲਾਂ ਇਸ ਤਰ੍ਹਾਂ ਦੇ ਕਰੈਸ਼ ਕੋਰਸਿਸ ਇੱਥੇ ਨਹੀਂ ਕਰਾਏ ਜਾਂਦੇ ਸੀ, ਸਿਰਫ ਅਸੀਂ ਜੋ ਰੈਗੂਲਰ ਕੋਰਸਿਸ ਜੋ 6-6 ਮਹੀਨੇ ਤੱਕ ਚੱਲਦੇ ਸੀ, ਉਸ ਤਰ੍ਹਾਂ ਕਰਾਉਂਦੇ ਸੀ। ਔਰ ਇਸ ਇੰਸਟੀਚਿਊਟ ਨੂੰ ਅਸੀਂ ਅਪਗ੍ਰੇਡ ਕਰਨ ਦੇ ਲਈ, ਕਿਉਂਕਿ ਪਹਿਲਾਂ ਇਹ ਬਹੁਤ ਮਾੜੇ ਹਾਲਾਤਾਂ 'ਚ ਸੀ, ਅਸੀਂ 1 ਕਰੋੜ 47 ਲੱਖ ਪਹਿਲਾਂ ਖਰਚ ਚੁੱਕੇ ਹਾਂ ਔਰ ਇਸ ਤੋਂ ਬਾਅਦ ਵੀ 1 ਕਰੋੜ 22 ਲੱਖ ਅਸੀਂ ਹੋਰ ਖਰਚਣ ਜਾ ਰਹੇ ਹਾਂ ਇਸ ਨੂੰ ਹੋਰ ਵਧੀਆ ਕਰਨ ਦੇ ਲਈ। ਇੱਥੇ ਜਿਹੜੇ ਪ੍ਰੋਫੈਸਰ ਸਾਹਿਬਾਨ ਆ ਕੇ ਬੱਚਿਆਂ ਨੂੰ ਪੜ੍ਹਾਉਂਦੇ ਸੀ, ਉਹਨਾਂ ਨੂੰ ਵੀ ਜਿਹੜਾ ਪਰ ਆਰ ਜੋ ਮਿਹਨਤਾਨਾ ਦਿੱਤਾ ਜਾਂਦਾ ਸੀ, ਉਹ ਬਹੁਤ ਘੱਟ ਸੀ, ਤਕਰੀਬਨ 700। ਉਹ ਅਸੀਂ ਵਧਾ ਕੇ 1500 ਰੁਪਇਆ ਪ੍ਰਤੀ ਘੰਟਾ ਜੋ ਕੀਤਾ, ਜਿਹਦੇ ਨਾਲ ਸਾਡੇ ਕੋਲ ਵਧੀਆ ਪ੍ਰੋਫੈਸਰ ਜੋ ਕਹਿ ਲਓ ਕਿ ਪੀਯੂ ਵਰਗੇ ਇੰਸਟੀਚਿਊਟਸ ਤੋਂ ਵੀ ਆ ਕੇ ਇੱਥੇ ਬੱਚਿਆਂ ਨੂੰ ਟ੍ਰੇਨਿੰਗ ਦੇਣਗੇ। ਸੋ ਮੈਂ ਇਹੀ ਕਹਿਣਾ ਚਾਹਾਂਗੀ ਕਿ ਪੰਜਾਬ_ਸਰਕਾਰ ਸਾਡੇ ਐਸਸੀ ਪਰਿਵਾਰਾਂ ਦੇ ਬੱਚੇ, ਸਾਡੇ ਬੀਸੀ ਪਰਿਵਾਰਾਂ ਦੇ ਬੱਚੇ ਜਾਂ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਜੋ ਬੱਚੇ ਹੈ, ਉਹਨਾਂ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੀ ਹੈ। ਉਹਨਾਂ ਨੂੰ ਇਕਨੋਮਿਕਲੀ ਵੀ ਅਸੀਂ ਤਾਂ ਹੀ ਰੇਜ਼ ਕਰ ਸਕਦੇ ਹਾਂ ਜੇ ਉਹ ਐਜੂਕੇਟਿਡ ਹੋਣਗੇ। ਸੋ ਹਰ ਤਰੀਕੇ ਦੇ ਨਾਲ ਅਸੀਂ ਉਹਨਾਂ ਦੀ ਮਦਦ ਕਰਨ ਦੇ ਲਈ, ਉਹਨਾਂ ਨੂੰ ਐਜੂਕੇਟ ਕਰਨ ਦੇ ਲਈ ਉਹਨਾਂ ਦੇ ਨਾਲ ਖੜ੍ਹੇ।